ਜੀ, ਤੇ ਕੀ ਮਾਮਲਾ ਹੈਗਾ ਵਾ ਜਿਹੜਾ?
ਜੀ, ਮੇਰਾ ਨਾਮ ਕਾਜਲ ਹੈ ਤੇ ਮੇਰੇ ਬੇਟੇ ਨਾਲ ਅਸੀਂ ਜੋੜਾ ਫਾਟਕ ਦੇ ਨਿਵਾਸੀ ਹਾਂ ਤੇ ਮੇਰੇ ਬੇਟੇ ਨਾਲ 30 ਜਨਵਰੀ ਨੂੰ ਹਾਦਸਾ ਹੋਇਆ ਹੈ ਔਰ ਬੜਾ ਜ਼ਬਰਦਸਤ ਹਾਦਸਾ ਹੋਇਆ ਕਿ ਪੰਜ ਛੇ ਮੁੰਡੇ ਰਲ ਕੇ ਸਿਰਫ ਇੱਕ ਮੋਬਾਈਲ ਵਗੈਰਾ ਖੋਹਣ ਵਾਸਤੇ ਉਹਨੂੰ ਇੰਨਾ ਕੁ ਮਤਲਬ ਘਾਇਲ ਕਰ ਗਏ ਨਾ ਕਿ ਮਸਾਂ ਹੀ ਉਹ ਬਚਿਆ ਹੈ। ਠੀਕ ਹੈ, ਤੇ ਅਸੀਂ ਪੁਲਿਸ ਕੰਪਲੇਂਟ ਵੀ ਕੀਤੀ ਹੈ, ਉਹਨਾਂ ਨੂੰ ਲੋਕੇਸ਼ਨਾਂ ਵੀ ਦੱਸੀਆਂ, ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਅੱਗੋਂ ਪੁਲਿਸ ਵਾਲੇ ਮੈਨੂੰ ਕਹਿੰਦੇ ਨੇ, "ਭੈਣ ਜੀ, ਤੁਸੀਂ ਇੱਥੇ ਆਓ, ਅਸੀਂ ਸਾਰੇ ਕੈਮਰੇ ਚੈੱਕ ਕਰ ਰਹੇ ਹਾਂ, ਤੁਹਾਡਾ ਬੱਚਾ ਸਾਨੂੰ ਕਿਤੇ ਲੋਕੇਟ ਹੀ ਨਹੀਂ ਹੋ ਰਿਹਾ।"
ਸੁਰਿੰਦਰ ਕੁਮਾਰ ਹੈਗਾ ਜੀ, ਜੋੜਾ ਫਾਟਕ ਰਹਿਣਾ। ਤੇ ਮਸਲਾ ਹੈ ਕਿ ਮੇਰੇ ਬੇਟੇ ਨੂੰ ਮਾਰ ਕੇ ਸੁੱਟ ਗਏ ਸੀਗੇ ਤੇ ਇਹਨਾਂ ਨੇ ਮਤਲਬ ਕਿ ਅਸੀਂ ਪੁਲਿਸ ਨੂੰ ਇਹ 30 ਤਰੀਕ ਦਾ।
ਕਿੰਨੀ ਤਰੀਕ ਦਾ ਵਾਕਿਆ ਭਾਜੀ?
ਇਹ ਕਿੱਥੇ, ਕਿਹੜੀ ਜਗ੍ਹਾ ਕੰਮ ਹੋਇਆ ਵਾਰਦਾਤ?
ਠੰਡੀ ਖੂਹੀ ਦੇ ਸਾਹਮਣੇ ਅੰਦਰ, ਉਹਨੂੰ ਅੰਦਰ ਲੈ ਗਏ ਸੀ, ਉੱਥੇ ਮਾਰ ਕੁੱਟ ਕੀਤੀ ਤੇ ਖੋਹ ਕੀਤੀ ਹੈ, ਮੋਬਾਈਲ ਖੋਹ ਕੇ ਲੈ ਗਏ, ਸੱਟਾਂ ਬੜੀਆਂ ਮਾਰ ਗਏ ਇਹਨੂੰ।
ਕਿੰਨੇ ਵਿਅਕਤੀ ਹੈਗੇ ਸੀ?
ਉਹ ਚਾਰ ਪੰਜ ਜਾਣੇ ਕਹਿੰਦਾ ਹੈਗੇ ਸੀਗੇ।
ਤੁਹਾਨੂੰ ਕਿਸ ਤਰ੍ਹਾਂ ਇਤਲਾਹ ਮਿਲੀ?
ਸਾਨੂੰ ਫੋਨ ਆਇਆ ਦੋ, ਮੈਂ ਕਹਿੰਦਾ ਕੋਈ ਬਾਹਰ ਆ ਗਿਆ ਤੇ ਬਾਹਰ ਆ ਕੇ ਇਹਨੇ ਦੋ ਬੰਦੇ ਖੜੇ ਸੀ ਉੱਥੇ ਤੇ ਉਹਨਾਂ ਨੂੰ ਇਹਨਾਂ ਤੇ ਰਿਕਵੈਸਟ ਕੀਤੀ, ਉਹਨੇ ਮਤਲਬ ਕਿ ਸਾਨੂੰ ਰਿਕਵੈਸਟ ਕਰਕੇ ਉਹਨੇ ਮੋਬਾਈਲ ਇੱਕ ਗੱਲ ਕਰਵਾਤੀ। ਇਹਨੇ ਸਾਡੇ ਨਾਲ ਗੱਲ ਕੀਤੀ, ਕਹਿੰਦਾ ਕਿ ਏਦਾਂ ਏਦਾਂ ਮੈਨੂੰ ਪਾਪਾ ਇੱਥੇ ਆ ਕੇ ਲੈ ਜਾਓ ਮੈਨੂੰ, ਮੈਂ ਕਿ ਸੱਟਾਂ ਬੜੀਆਂ ਲੱਗੀਆਂ ਹੋਈਆਂ। ਮੈਂ ਹੋਇਆ ਕੀ ਆ? ਕਹਿੰਦਾ ਤੇ ਤੁਸੀਂ ਗੇਟ ਤੇ ਆ ਜਾਓ, ਮੈਨੂੰ ਸਮਝ ਨਾ ਲੱਗੇ। ਤੇ ਉਹ ਮੁੰਡਿਆਂ ਨੇ ਆ ਕੇ ਮੋਬਾਈਲ ਫੜ ਲਿਆ। ਉਹਨਾਂ ਨੇ ਫੜ ਕੇ ਕਿਹਾ, ਅੰਕਲ ਜੀ, ਇਹਨੂੰ ਮਤਲਬ ਕਿ ਸੱਟਾਂ ਬਹੁਤ ਜ਼ਿਆਦਾ ਲੱਗੀਆਂ ਹੈ ਜੇ, ਤੁਸੀਂ ਹਸਪੀਟਲ ਸਿਵਲ ਚ ਹੀ ਲੈ ਆਏ ਨੇ, ਤੁਸੀਂ ਉੱਥੇ ਆ ਜਾਓ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੁਸੀਂ ਇਹਨੂੰ ਲੈ ਜਾਓ। ਤੇ ਅਸੀਂ ਆ ਗਏ। ਅਸੀਂ 5 ਮਿੰਟ, 10 ਮਿੰਟ ਲੱਗੇ ਹੋਣਗੇ, ਅਸੀਂ ਸਿਵਲ ਪਹੁੰਚ ਗਏ ਤੇ ਜਾਣ ਤੇ ਨਾ ਲਹੂ ਦਾ ਪੂਰਾ ਭਰਿਆ ਪਿਆ ਸੀ, ਕੋਈ ਹਿੱਸਾ ਨਹੀਂ ਸੀ ਇਹਦਾ ਜਿਹੜਾ ਮਤਲਬ ਕਿ ਲਹੂ ਨਾਲ ਨਾ ਭਿੱਜਾ ਹੋਵੇ। ਤੇ ਇਹ ਵੇਖ ਕੇ ਇਹ ਤੇ ਡਿੱਗ ਪਈ ਤੇ ਮੈਂ ਜਾ ਕੇ ਫਿਰ ਉਹ ਟਾਂਕੇ ਲਾਉਣ ਡਿਆ ਸੀ ਸਿਰ ਤੇ, ਸਿਰ ਤੇ ਟਾਂਕੇ ਲਾਉਂਦਾ ਪਿਆ ਸੀ ਤੇ ਉਹ ਪੁਲਿਸ ਵਾਲਾ ਬਾਹਰ ਬੈਠਾ, ਉਹਨੇ ਕੋਈ ਗੱਲ ਨਹੀਂ ਕੀਤੀ, ਕੀ ਗੱਲ ਹੋਈ ਕੀ ਕੁਛ ਨਹੀਂ। ਉਹਨੇ ਮੈਨੂੰ ਕਿਹਾ ਸੀਰੀਅਸ ਹੈਗਾ ਜੇ, ਇਹਨੂੰ ਪ੍ਰਾਈਵੇਟ ਲੈ ਜਾਓ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਤੇ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਆ ਕਿ ਬੰਦਿਆਂ ਨੂੰ ਜਲਦੀ ਜਲਦੀ ਫੜਿਆ ਜਾਵੇ ਤਾਂ ਕਿ ਇਹਨਾਂ ਨੇ ਜਿਹੜਾ 2 ਮਹੀਨੇ 'ਚ ਹੋਰ ਵੀ ਬੰਦੇ ਮਾਰੇ ਹੋਣਗੇ ਨਾ, ਇਹ ਸਾਰਾ ਕਸੂਰ ਐਸਐਚਓ ਦਾ ਹੈਗਾ। ਜੇ ਬੰਦੇ ਫੜ ਲੈਂਦਾ ਟਾਈਮ ਸਿਰ, ਅਸੀਂ ਲੋਕੇਸ਼ਨਾਂ ਦੇ ਕੇ ਆਏ ਆ ਇਹਨਾਂ ਨੂੰ, ਲੇਕਿਨ ਫਿਰ ਵੀ ਇਹਨਾਂ ਨੇ ਕੋਈ ਕਰ ਇਹ ਦੇਖੋ, ਤਿੰਨ ਕੇ ਲੋਕੇਸ਼ਨਾਂ ਕਢਾਈਆਂ, ਦੋ ਪਹਿਲਾਂ ਦਿੱਤੀਆਂ, ਦੋ ਆਏ ਜੇ। ਅੱਜ ਦੀ ਲੋਕੇਸ਼ਨ ਹੈਗੀ ਜੇ 40 ਮਿੰਟ ਪਹਿਲਾਂ ਇਹਦੀ ਜਹਾਜ਼ਗੜ੍ਹ ਦੀ, ਉਸ ਤੋਂ ਪਹਿਲਾਂ ਮਜੀਠੇ ਦੀ ਗਿਆ। ਅਸੀਂ 3, 3:30 ਵਜੇ ਇਤਵਾਰ 9 ਤਰੀਕ ਨੂੰ ਅਸੀਂ ਐਸਐਚਓ ਨੂੰ ਮਿਲੇ ਆ। ਅਸੀਂ ਐਸਐਚਓ ਕੋਲ ਬੈਠੇ ਆ ਤਿੰਨੇ ਜਣੇ, ਮੈਂ ਹੀ, ਵਹੁਟੀ ਸੀ ਤੇ ਇੱਕ ਮੇਰਾ ਛੋਟਾ ਬੇਟਾ। ਅਸੀਂ 3:30 ਵਜੇ ਉਹਨੇ ਆਪਣੇ ਲੈਪਟਾਪ ਖੋਲਿਆ, ਐਸਐਚਓ ਨੇ ਲੈਪਟਾਪ ਖੋਲ ਕੇ ਇਹਦੀ ਆਈਡੀ ਇਹਨੇ ਪੁੱਛੀ, ਆਪਾਂ ਆਈਡੀ ਦੱਸੀ ਆ। ਉਹਨੇ ਆਈਡੀ ਲਾ ਕੇ ਤੇ ਕਹਿੰਦਾ ਹਾਂ, ਤੁਹਾਡਾ ਮੋਬਾਈਲ ਮਜੀਠੇ ਪਿਆ। ਕਹਿੰਦਾ ਕੋਈ ਨਹੀਂ, ਅਸੀਂ ਕਾਰਵਾਈ ਪਾਉਂਦੇ ਆ। 2 ਘੰਟੇ ਬਾਅਦ ਮੋਬਾਈਲ ਬੰਦ ਹੋ ਗਿਆ, ਉੱਥੋਂ ਦੀ ਲੋਕੇਸ਼ਨ ਆਣੀ। ਅਸੀਂ ਇਹਨੂੰ ਫੋਨ ਕੀਤਾ, ਅਸੀਂ ਕਿਹਾ ਕੋਈ ਕਾਰਵਾਈ ਪਾਈ ਆ? ਉਹ ਏਐਸਆਈ ਹੀ ਕਹਿੰਦਾ ਪਤਾ ਨਹੀਂ, ਉਹਨਾਂ ਦੀ ਪਾਰਟੀ ਐਸਐਚਓ ਦੀ ਵੱਖਰੀ ਹੁੰਦੀ, ਸਾਡੀ ਵੱਖਰੀ ਆ। ਕਹਿੰਦਾ ਤੁਸੀਂ ਏਦਾਂ ਕਰੋ, ਆਧਾਰ ਕਾਰਡ ਭੇਜ ਦਿਓ, ਇੱਕ OTP ਆਏਗਾ, ਉਹ ਭੇਜ ਦੇਣਾ ਤੇ ਤੁਹਾਡਾ ਜਦੋਂ ਮੋਬਾਈਲ 'ਚ ਸਿਮ ਪਾਉਣਗੇ ਨਾ, ਉਦੋਂ ਤੁਹਾਨੂੰ ਮਤਲਬ ਕਿ ਮੈਸੇਜ ਆ ਜਾਏਗਾ।
ਇਹਦਾ ਮਤਲਬ ਕਿ ਅਸੀਂ ਕਢਾਈਏ, ਕਢਾ ਕਢਾ ਕੇ ਦਈਏ ਇਹਨਾਂ ਨੂੰ, ਫਿਰ ਵੀ ਕਾਰਵਾਈ ਨਹੀਂ ਪਾਉਂਦੇ ਪਏ।
ਮੇਰਾ ਨਾਮ ਰਾਜਨ ਭਾਟੀਆ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਜੋੜਾ ਫਾਟਕ ਦਾ।
ਕੀ ਮਾਮਲਾ ਹੈਗਾ?
ਭਾਜੀ, ਮੈਂ 30 ਤਰੀਕ ਨੂੰ ਆਪਣੇ ਉੱਥੇ ਖਾਣ ਪੀਣ ਗਿਆ ਸੀ ਰੇੜੀ ਮਾਰਕੀਟ, ਤੇ ਉੱਥੋਂ ਆਂਦੀ ਵਾਰ ਵਾਪਸ ਕੰਪਨੀ ਬਾਗ ਲੱਗੇ ਮੇਰੇ ਕੋਲ ਹੋਈ ਹੋਈ ਮੇਰੇ ਨਾਲ, ਤੇ ਕੁਝ ਪੰਜ ਛੇ ਜਾਣੇ ਅਣਪਛਾਣੇ ਜਾਣੇ ਸੀ, ਤੇ ਉਹਨਾਂ ਨੇ ਆ ਕੇ ਮੈਨੂੰ ਹੱਥੋਂ ਪਾਈ ਕੀਤੀ ਮੇਰੇ ਨਾਲ, ਤੇ ਮੇਰੇ ਸਿਰ ਤੇ ਸੱਟ ਲੱਗੀ। ਮੇਰੇ ਕੋਲ ਜੇਬ ਜੂਬ ਚੈੱਕ ਕੀਤੀ ਉਹਨਾਂ ਨੇ ਤੇ ਫਰੋਲ ਕੇ ਸਾਰਾ ਫੋਨ ਫੋਨ ਕੱਢਿਆ ਮੇਰਾ, ਤੇ ਮੇਰਾ ਫੋਨ ਕੱਢ ਕੇ ਤੇ ਮੈਨੂੰ ਹੋਰ ਵੀ ਸੱਟਾਂ ਸੁੱਟਾਂ ਮਾਰੀਆਂ। ਮੈਂ ਹੱਥੋਂ ਪਾਈ ਹੋਇਆ ਉਹਨਾਂ ਨਾਲ, ਤੇ ਉਹਦੇ ਚੱਕਰ 'ਚ ਮੈਨੂੰ ਹੋਰ ਵੀ ਉਹਨਾਂ ਨੇ ਹੱਥ 'ਚ ਉਹਨਾਂ ਦੇ ਕੁਝ ਤਿੱਖਾ ਜਿਹਾ ਹੈਗਾ ਸੀ, ਉਹ ਮੇਰੇ ਪੇਟ 'ਚ ਮਾਰਿਆ, ਤੇ ਹੋਰ ਵੀ ਜਗ੍ਹਾ ਤੇ ਮੇਰੇ ਮਾਰਿਆ ਉਹਨਾਂ ਨੇ, ਨਿਸ਼ਾਨ ਵਗੈਰਾ ਪਏ ਆ ਸਭ। ਤੇ ਉਸ ਤੋਂ ਬਾਅਦ ਮੇਰੇ ਕੋਲ ਫੋਨ ਹੈਗਾ ਸੀ ਬਸ, ਪਰਸ ਵਗੈਰਾ ਨਹੀਂ ਸੀ ਮੇਰੇ ਕੋਲ, ਤੇ ਮੇਰਾ ਫੋਨ ਖੋਹ ਕੇ ਤੇ ਉਹ ਉਧਰੋਂ ਭੱਜ ਕੇ ਨਿਕਲ ਗਏ ਫਟਾਫਟ। ਭਾਜੀ, ਉਹ 9, 9:15 ਦਾ ਟਾਈਮ ਸੀ ਉਸ ਟਾਈਮ।
ਇਹ ਕਿੰਨੀ ਤਰੀਕ ਦੀ ਵਾਕਿਆ ਹੈ? ਕਿਹੜੇ 30 ਫਰਵਰੀ ਕਿ 30 ਜਨਵਰੀ ਦਾ ਵਾਕਿਆ?
30 ਜਨਵਰੀ ਦਾ, 30 ਜਨਵਰੀ ਦਾ।
ਹਾਂਜੀ, 30। ਤੇ ਇਸ ਬਾਰੇ ਤੁਸੀਂ ਪੁਲਿਸ ਨੂੰ ਕੰਪਲੇਂਟ ਦਿੱਤੀ ਹੈ?
ਹਾਂਜੀ, ਆਪਾਂ FIR ਜਮ੍ਹਾਂ ਕਰਾਈ, ਆਪਾਂ FIR ਕਰਾਈ ਹੈ, ਤੇ ਪਰ ਹਾਲੇ ਤੱਕ ਉਹਨਾਂ ਨੇ ਉਸ ਟਾਈਮ ਕਿਹਾ ਸੀ ਕਿ 3-4 ਦਿਨਾਂ ਵਿੱਚ ਆਪਾਂ ਕੁਛ ਨਾ ਕੁਛ ਕੱਢ ਬੰਦੇ ਫੜ ਕੇ ਦਿਖਾਵਾਂਗੇ, ਪਰ ਹਾਲੇ 2 ਮਹੀਨੇ ਹੋ ਚੱਲੇ ਆ, ਪਰ ਹਾਲੇ ਤੱਕ ਕੁਛ ਵੀ ਉੱਤੇ ਰਿਪੋਰਟ ਨਹੀਂ ਆਈ। ਭਾਜੀ, ਮੈਂ ਤੇ ਇਹੀ ਮੰਗ ਕਰਦਾ ਕਿ ਜੋ ਵੀ ਬੰਦੇ ਫੜੋ ਉਹਨਾਂ ਨੂੰ ਜਾ ਕੇ, ਜਿੰਨੇ ਵੀ ਬੰਦਿਆਂ ਨੇ ਇਹ ਹਰਕਤਾਂ ਕੀਤੀਆਂ, ਕਿਉਂਕਿ ਇਹ ਇੱਕ ਬੰਦੇ ਨਾਲ ਤੇ ਕੀਤਾ ਨਹੀਂ ਹੋਏਗਾ, ਅੱਗੇ ਵੀ ਹੋਰ ਵੀ ਬੰਦਿਆਂ ਨਾਲ ਕਰਨਗੇ ਜਾਂ ਕੀਤਾ ਹੋਏਗਾ ਉਹਨਾਂ ਨੇ।
ਹੋਰ ਵੀ ਅੱਗੋਂ
ਇਸ ਕਰਕੇ ਇਹਨੂੰ ਰੋਕਣ ਲਈ ਥੋੜਾ ਬੰਦਿਆਂ ਨੂੰ ਹੋਰ ਫੜਿਆ ਜਾਵੇ।
ਰਾਜਨ ਭਾਟੀਆ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਕਿ ਇੱਕ ਮਹੀਨਾ ਪਹਿਲਾਂ ਉਹਨਾਂ ਨਾਲ ਲੁੱਟ ਹੋਈ ਸੀ। ਉਹ ਇੱਥੇ ਕੰਪਨੀ ਬਾਗ ਲਾਗੋਂ ਜਾ ਰਹੇ ਸੀਗੇ ਤੇ ਉਹਨਾਂ ਨਾਲ ਲੁੱਟ ਹੋਈ ਹੈ, ਪਰ ਹਜੇ ਤੱਕ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ।
ਨਹੀਂ ਜੀ, ਇਹਦੇ ਸੰਬੰਧੀ ਅਸੀਂ ਮੁਕੱਦਮਾ ਨੰਬਰ 9 ਦਰਜ ਕੀਤਾ ਜੀ। ਇਸ ਸੰਬੰਧੀ ਅਸੀਂ ਉਹਦੀ ਪ੍ਰੋਪਰ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਉਹਨੂੰ ਹਰ ਹੀਲੇ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜੀ।
ਸਰ, ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਦੋ ਵਾਰੀ ਲੋਕੇਸ਼ਨਾਂ ਵੀ ਕੱਢ ਕੇ ਦਿੱਤੀਆਂ, ਪਰ ਉਹ ਫਿਰ ਵੀ ਕੋਈ ਕਾਰਵਾਈ ਨਹੀਂ ਹੋਈ।
ਨਹੀਂ ਜੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈ ਜੀ। ਉਹਨਾਂ ਨੂੰ ਤੇ ਲੋਕੇਸ਼ਨ ਇਹੋ ਜਿਹੀ ਕੋਈ ਕੱਢ ਕੇ ਨਹੀਂ ਦਿੱਤੀ ਉਹਨਾਂ ਨੇ। ਜੇ ਉਹਨਾਂ ਨੂੰ ਲੋਕੇਸ਼ਨ ਦਾ ਕੋਈ ਪਤਾ ਆ ਤਾਂ ਮੇਰੇ ਨਾਲ ਸੰਪਰਕ ਕਰਨ ਤੇ ਉਹ ਪੂਰੀ ਉਹਨਾਂ ਦੀ ਮਦਦ ਕੀਤੀ ਜਾਊਗੀ ਜੀ। ਇਹੋ ਜਿਹੀ ਕੋਈ ਗੱਲ ਨਹੀਂ ਹੋਈ ਜੀ।
ਉਹਨਾਂ ਵੱਲੋਂ ਕਿਹਾ ਗਿਆ ਜੀ, ਇੱਕ ਮਜੀਠੇ ਦੀ ਲੋਕੇਸ਼ਨ ਦਿੱਤੀ ਗਈ ਸੀ, ਅੰਮ੍ਰਿਤਸਰ ਜਹਾਜ਼ਗੜ੍ਹ ਦੀ ਲੋਕੇਸ਼ਨ ਉਹਨਾਂ ਨੂੰ ਦਿੱਤੀ ਗਈ ਸੀ। SHO ਸਾਹਿਬ ਨੂੰ ਵੀ ਆਪਾਂ ਦੱਸਿਆ ਵਾ ਕਿ ਇਹ ਬੰਦੇ ਮੌਕੇ ਤੇ ਲੋਕੇਸ਼ਨ ਤੇ ਹੈਗੇ ਜੀ, ਕੋਈ ਕਾਰਵਾਈ ਨਹੀਂ ਕੀਤੀ ਗਈ ਜੀ।
ਨਹੀਂ ਜੀ, ਨਹੀਂ ਜੀ, ਇਹੋ ਜਿਹੀ ਲੋਕੇਸ਼ਨ
ਉਹਨਾਂ ਨੇ ਬਕਾਇਦਾ ਮੀਡੀਆ ਨੂੰ ਵੀ ਲੋਕੇਸ਼ਨ ਦੇ ਕਾਗਜ਼ ਦਿੱਤੇ।
ਸਾਨੂੰ ਐਗਜ਼ੈਕਟ ਲੋਕੇਸ਼ਨ ਮਿਲ ਜਾਵੇ ਜੀ ਤੇ ਅਸੀਂ ਉਹਦੀ ਤਤਪਰ ਹੈ ਜੀ ਉਹ ਚੀਜ਼ ਨੂੰ ਹੱਲ ਕਰਨ ਦੇ ਲਈ।
ਆਪ ਜੀ ਦੀ ਹੁਣ ਕਾਰਵਾਈ ਕਿੱਥੋਂ ਤੱਕ ਪਹੁੰਚੀ?
ਅਸੀਂ ਜੀ ਉਹਦੇ ਮੋਬਾਈਲ ਨੂੰ ਟਰੇਸ ਕਰ ਰਹੇ ਹਾਂ ਤੇ ਅਸਲ 'ਚ CCTV ਤੇ ਅਸੀਂ ਕਾਫੀ ਕੋਸ਼ਿਸ਼ ਕੀਤੀ ਸੀਗੀ। ਅਸੀਂ ਹੋਰ ਵੀ ਉਦੋਂ ਹੋਰ ਪਹਿਲੂਆਂ ਤੋਂ ਵੀ ਸੱਜੇ ਖੱਬਿਓਂ ਜਿਹੜੀ ਕਰਕੇ ਉਹਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਟਰੇਸ ਕਰਕੇ ਤੁਹਾਨੂੰ ਬਿਲਕੁਲ ਦੱਸਾਂਗੇ ਜੀ। ਹਰ ਹੀਲੇ ਪੂਰੀ ਸਖਤੀ ਨਾਲ ਜਿਹੜੇ ਟਰੇਸ ਕਰ ਰਹੇ ਹਾਂ ਜੀ।